ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. ਜਿਵੇਂ ਹੀ ਪੰਜਾਬ ਵਿੱਚ ਚੋਣਾਂ ਦਾ ਆਗਾਜ਼ ਹੁੰਦਾ ਤੇ ਪੰਚਾਇਤਾਂ ਵਿੱਚ ਵੀ ਹਲਚਲ ਮਚ ਜਾਂਦੀ ਹੈ ਤੇ ਜਿਸ ਦੇ ਰਾਹੀਂ ਜਿਹੜੀ ਕਾਗਜ਼ ਭਰਨ ਦੀ ਕਾਰਵਾਈ ਉਹ ਸ਼ੁਰੂ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਕੁਝ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਬਣ ਰਹੀਆਂ ਨੇ। ਤੇ ਇਸੇ ਤਹਿਤ ਹੀ ਅਸੀਂ ਪਿੰਡ ਪਹੁੰਚੇ ਹਾਂ ਮੁਕੀਮਪੁਰ ਤੇ ਮੁਕੀਮਪੁਰ ਦੀ ਜੋ ਪੰਚਾਇਤ ਪਿੰਡ ਵਾਸੀਆਂ ਵੱਲੋਂ ਬਣਾਈ ਜਾ ਚੁੱਕੀ ਹੈ ਤੇ ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਤੇ ਨਾਲ ਪਿੰਡ ਦੇ ਪੰਚਾਇਤ ਮੈਂਬਰ, ਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਪੰਚਾਇਤ ਮੈਂਬਰ ਹਾਜ਼ਰ ਨੇ ਸੁਖਦੇਵ ਸਿੰਘ ਜੀ, ਤਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਸੁਖਦੇਵ ਸਿੰਘ।
ਸਰ, ਸਵਾਗਤ ਹੈ GBC UPDATE ਦੇ ਵਿੱਚ ਜੀ।
ਤੁਹਾਡੀ ਆਈ ਹੋਈ ਟੀਮ ਸਾਰੀ ਦਾ ਧੰਨਵਾਦ ਬਹੁਤ ਬਹੁਤ ਜੀ, ਤੁਸੀਂ ਸਾਡੇ ਨਗਰ ਵਿਖੇ ਆਏ ਹੋ। ਹਾਂਜੀ।
ਜੀ ਸਰ, ਪਿੰਡ ਦੀ ਸਰਬਸੰਮਤੀ ਨਾਲ ਪੰਚਾਇਤ ਬਣ ਚੁੱਕੀ ਹੈ। ਸਭ ਤੋਂ ਪਹਿਲਾਂ GBC UPDATE channel ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਪਹਿਲੀ ਵਾਰੀ ਸਾਡੇ ਪਿੰਡ ਸਰਬਸੰਮਤੀ ਹੋਈ ਹੈ ਜੀ।
ਅੱਛਾ ਜੀ।
ਅਸੀਂ ਪੂਰੇ ਨਗਰ ਨਿਵਾਸੀਆਂ ਦੇ ਬਹੁਤ ਧੰਨਵਾਦੀ ਹਾਂ, ਉਸ ਅਕਾਲ ਪੁਰਖ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ 'ਤੇ ਕਿਰਪਾ ਕੀਤੀ ਹੈ। ਅਤੇ 6 ਮੈਂਬਰੀ ਕਮੇਟੀ ਬਣੀ ਹੈ, ਸਾਰਿਆਂ ਦੀ ਸਹਿਮਤੀ ਨਾਲ ਨਗਰ ਨਿਵਾਸੀਆਂ ਦੀ ਬਣੀ ਆ, ਕੋਈ ਕਿੰਤੂ ਪਰੰਤੂ ਨਹੀਂ ਹੋਇਆ ਗਿਆ। ਅਤੇ ਸਾਡੀ ਪਹਿਲ ਇਹੋ ਹੋਵੇਗੀ ਵੀ ਕੋਈ ਵੀ ਕੇਸ ਜਿਹੜਾ ਥਾਣੇ ਨਹੀਂ ਜਾਊਗਾ, ਮੌਜੂਦਾ ਪੰਚਾਇਤ ਵਿੱਚ ਉਹਦਾ ਮਸਲਾ ਹੱਲ ਕੀਤਾ ਜਾਊਗਾ। ਜੇ ਕੋਈ ਥਾਣੇ ਜਾਊਗਾ, ਉਹਦੇ ਮਗਰ ਪੰਚਾਇਤ ਨਹੀਂ ਜਾਊਗੀ। ਬਾਕੀ ਪਿੰਡ ਦੇ ਵਿੱਚ ਜਿਹੜੇ ਰਹਿੰਦੇ ਅਧੂਰੇ ਕੰਮ ਪੂਰੇ ਕੀਤੇ ਜਾਣਗੇ ਅਤੇ ਪਿੰਡ ਵਿੱਚ ਇੱਕ ਡਿਸਪੈਂਸਰੀ ਦੀ ਲੋੜ ਆ, ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਅਤੇ ਹੋਰ ਦੋ ਚਾਰ ਗਲੀਆਂ ਨਾਲੀਆਂ ਰਹਿੰਦੀਆਂ ਪੱਕੀਆਂ ਕਰਨ ਵਾਲੀਆਂ, ਉਹ ਕੀਤੀਆਂ ਜਾਣਗੀਆਂ। ਅਤੇ ਸਾਰਿਆਂ ਕੰਮ ਪਿੰਡ ਦੀ ਪੰਚਾਇਤ ਦੀ ਅਤੇ ਨਗਰ ਨਿਵਾਸੀਆਂ ਦੀ ਸਹਿਮਤੀ ਦੇ ਨਾਲ ਅਸੀਂ ਸਾਰੇ ਕੰਮ ਕਰਾਂਗੇ ਅਤੇ ਬਾਹਰੋਂ NRI ਵੀਰਾਂ ਦਾ ਵੀ ਸਹਿਯੋਗ ਲਿਆ ਜਾਵੇਗਾ। ਅੱਗੇ ਵੀ ਦਿੰਦੇ NRI ਵੀਰ, ਅਗਾਂਹ ਵੀ ਸਾਡਾ ਖਿਆਲ ਰੱਖਣਗੇ, ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹੋਵਾਂਗੇ।
ਸੋ ਪਿੰਡ ਮੁਕੀਮਪੁਰ ਦੇ ਸਰਪੰਚ ਸਾਹਿਬ ਮਨਜੀਤ ਕੌਰ ਸਾਡੇ ਨਾਲ ਵੀ ਹਾਜ਼ਰ ਨੇ ਤੇ ਗੱਲਬਾਤ ਕਰਦੇ ਹਾਂ, ਇਹਨਾਂ ਨਾਲ ਵੀ ਵਿਚਾਰ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਮੁਬਾਰਕਾਂ ਜੀ ਤੁਹਾਨੂੰ, ਸਰਪੰਚ ਚੁਣਿਆ ਗਿਆ ਪਿੰਡ ਦਾ ਜੀ।
ਹਾਂਜੀ, thank you.
ਜੀ, ਕੀ ਕਹਿਣਾ ਚਾਹੋਗੇ ਤੁਸੀਂ ਪਿੰਡ ਦੀਆਂ ਤਰੱਕੀਆਂ ਦੀਆਂ ਲੀਹਾਂ ਤੇ ਪਿੰਡ ਨੂੰ ਲਿਆਉਣ ਵਾਸਤੇ ਕਿੱਦਾਂ ਦੀਆਂ ਯੋਜਨਾਵਾਂ ਤੁਸੀਂ ਸੋਚੀਆਂ ਹੋਣਗੀਆਂ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਮੁਕੀਮਪੁਰ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਸ ਤਰ੍ਹਾਂ ਚੁਣਿਆ ਗਿਆ, ਅਤੇ ਦੂਸਰਾ ਪਰਮਾਤਮਾ ਦੀ ਮਿਹਰ ਕਹੂੰਗੀ ਇਸ ਗੱਲ ਨੂੰ, ਅਤੇ ਜੋ ਵੀ ਸਕੀਮਾਂ ਆਉਣਗੀਆਂ ਉਹ ਸਾਰੀਆਂ ਆਪਾਂ ਪਿੰਡ 'ਚ ਲਾਗੂ ਕਰਾਂਗੇ ਇਮਾਨਦਾਰੀ ਨਾਲ, ਪੂਰਾ ਪੰਚਾਇਤ ਦੇ ਸਹਿਯੋਗ ਨਾਲ।
ਤੇ ਯੂਥ ਲਈ ਕੀ ਮੈਸੇਜ ਹੈ ਕਿ ਯੂਥ ਜਿਹੜਾ ਅੱਜ ਕੱਲ੍ਹ ਜਿਹੜੇ ਨੌਜਵਾਨ ਮੁੰਡੇ ਨੇ ਤੇ ਕੁਛ ਜਿਹੜੀ ਲੜਕੀਆਂ ਨੇ ਉਹ ਵੀ ਨਸ਼ੇ ਦੇ ਵਿੱਚ ਜਾ ਰਹੀਆਂ ਨੇ, ਤੇ ਕੁਛ ਤੁਸੀਂ ਮਨ ਦੇ ਵਿੱਚ ਕੋਈ ਹੈਗਾ ਕੋਈ ਵਿਚਾਰ ਇਹਨਾਂ ਚੀਜ਼ਾਂ ਬਾਰੇ?
ਬਸ ਮੈਂ ਇਹੋ ਚਾਹੂੰਗੀ ਕਿ ਜੋ ਵੀ ਹੈਗੇ ਆ ਆਪਣੇ ਜਵਾਨ ਨੌਜਵਾਨ ਹੈਗੇ ਆ, ਉਹ ਨਸ਼ਿਆਂ ਤੋਂ ਮੁਕਤ ਹੋਣ।
ਜੇ 5 ਲੱਖ ਦੀ ਗ੍ਰਾਂਟ ਤੁਹਾਨੂੰ ਮਿਲੇਗੀ ਤੇ ਨਾਲ ਦੀ ਨਾਲ ਇੱਕ ਡਿਸਪੈਂਸਰੀ ਖੋਲ੍ਹੀ ਜਾਏਗੀ, ਤਾਂ ਕਿੱਦਾਂ ਤੁਸੀਂ ਸਟੇਡੀਅਮ ਲੈਣਾ ਚਾਹੋਗੇ ਜਾਂ ਹੋਰ ਕਿੱਦਾਂ ਦੀਆਂ ਡਿਵੈਲਪਮੈਂਟ ਨੂੰ ਦੇਖਦੇ ਹੋ ਕਰਨ ਵਾਸਤੇ?
ਜਿੰਮ ਵਗੈਰਾ ਜੋ ਵੀ ਹੈਗਾ, ਜਿਹਨਾਂ ਲਈ ਜਿੱਦਾਂ ਗਰੀਬ ਹੈਗੇ ਆ ਉਹਨਾਂ ਦੇ ਲਈ ਜਾਂ ਵਿਧਵਾਵਾਂ ਹੈਗੀਆਂ ਆ ਉਹਨਾਂ ਦੇ ਲਈ ਕੋਸ਼ਿਸ਼ ਕਰਾਂਗੇ।
ਠੀਕ। ਇੱਕ ਤੁਸੀਂ ਮਹਿਲਾ ਹੋਣ ਦੇ ਨਾਤੇ ਸਰਪੰਚ ਚੁਣੇ ਗਏ ਹੋ, ਤੁਹਾਡੇ ਮੋਢਿਆਂ ਤੇ ਜਿਹੜਾ ਭਾਰ ਪਿਆ ਇੱਕ ਜ਼ਿੰਮੇਵਾਰੀ ਦਾ, ਪਿੰਡ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਵੇ, ਤੇ ਕਿਵੇਂ ਵਿਚਰੋਗੇ ਸਮਾਜ ਦੇ ਵਿੱਚ, ਪਿੰਡ ਦੇ ਵਿੱਚ, ਮਸਲੇ ਕਿਵੇਂ ਹੱਲ ਕਰੋਗੇ ਜੀ?
ਬਸ ਪਰਮਾਤਮਾ ਦੀ ਮਿਹਰ ਨਾਲ ਅਤੇ ਪੰਚਾਇਤ ਦੇ ਬਾਕੀ ਸਾਰੇ ਪਿੰਡ ਦੇ ਸਹਿਯੋਗ ਨਾਲ ਸਾਰੇ ਮਸਲੇ ਹੱਲ ਕਰਾਂਗੇ।
ਤੇ ਕੋਈ ਸੁਨੇਹਾ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਬਸ ਇਹ ਹੈ ਕਿ ਹੁਣ ਬਹੁਤ ਵਧੀਆ ਗੱਲ ਹੈ ਕਿ ਬਹੁਤ ਸ਼ਲਾਘਾਯੋਗ ਕੰਮ ਕੀਤਾ ਉਹਨੇ ਇੱਦਾਂ ਕਿ ਜੋ ਸਰਬਸੰਮਤੀ ਹੋਈ ਹੈ। ਮੈਂ ਚਾਹੂੰਗੀ ਕਿ ਅੱਗੇ ਵੀ ਸਾਰੇ ਇੱਦਾਂ ਇਕੱਠੇ ਹੋ ਕੇ ਸਾਰੇ ਫੈਸਲੇ ਲੈਣ।
ਜੀ ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਕਰਨੈਲ ਸਿੰਘ ਹੈ।
ਸਰ।
ਮੈਂ ਮੈਂਬਰ ਪੰਚਾਇਤ ਵੀ ਹਾਂ ਅਤੇ ਸਰਪੰਚ ਦਾ ਸਾਡਾ ਮੇਰੀ ਵਾਈਫ ਹੈ, ਅਤੇ ਇਸ ਕਰਕੇ ਅਸੀਂ ਸਾਰਾ ਪਿੰਡ ਦਾ ਕੰਮ ਜਿਹੜਾ ਹੈਗਾ ਉਹ ਬਿਲਕੁਲ ਵਧੀਆ ਢੰਗ ਨਾਲ, ਪਿੰਡ ਦੇ ਸਹਿਯੋਗ ਨਾਲ ਅਤੇ ਪਿੰਡ ਨੂੰ ਇੱਕ ਨੰਬਰ ਬਣਾ ਕੇ ਛੱਡਾਂਗੇ 5 ਸਾਲ 'ਚ।
ਹਾਂਜੀ, ਅੱਛਾ ਜੀ, ਅੱਛਾ ਜੀ, ਠੀਕ ਠੀਕ।
ਇਹ ਸਾਡਾ ਸੁਪਨਾ ਹੈ।
ਕੀ ਕੀ ਪਲੈਨਿੰਗਾਂ ਨੇ ਜੀ?
ਹਾਂ, ਜਿਵੇਂ ਪਿੰਡ ਦੇ ਵਿੱਚ ਬਜ਼ੁਰਗਾਂ ਲਈ ਇੱਕ ਪਾਰਕ ਬਣਾਵਾਂਗੇ ਤਾਂ ਕਿ ਉਹ ਆਪਣੇ ਵਿਹਲੇ ਟਾਈਮ 'ਚ ਉੱਥੇ ਆ ਕੇ ਆਪਣਾ ਟਾਈਮ ਪਾਸ ਕਰ ਸਕਣ, ਵਧੀਆ ਇੰਜੋਏ ਕਰ ਸਕਣ। ਰਹਿੰਦਾ ਹੋਇਆ ਗਲੀਆਂ ਦਾ ਕੰਮ ਜਿਹੜਾ ਜਿੱਥੇ ਸਾਡਾ ਨਹੀਂ ਗਲੀਆਂ ਪੱਕੀਆਂ ਬਣੀਆਂ ਉਹ ਬਣਾਵਾਂਗੇ। ਅਤੇ ਇੱਕ ਆਪਾਂ ਨੂੰ ਚਾਹੀਦਾ ਹੈਗਾ ਆ ਕਲੀਨਿਕ, ਆਮ ਆਦਮੀ ਕਲੀਨਿਕ ਪਿੰਡ 'ਚ ਹੋ ਗਈ, ਜਿੱਦਾਂ ਪਿੰਡ 'ਚ ਕੋਈ ਬਜ਼ੁਰਗ ਔਰਤਾਂ ਹੈ ਜਾਂ ਉਹਨਾਂ ਨੂੰ ਕਿਤੇ ਬਾਹਰ ਨਹੀਂ ਜਾਣਾ ਪਵੇਗਾ ਦਵਾਈ ਦਵੂਈ ਲੈਣ ਲਈ।
ਜੀ?
ਅਤੇ ਪਿੰਡ ਦਾ ਹਰ ਮਸਲਾ ਜਿਹੜਾ ਹੈ ਉਹ ਪਿੰਡ ਦੇ ਸਹਿਯੋਗ ਨਾਲ ਅਤੇ ਸਾਡੀ ਸਹਿਮਤੀ ਨਾਲ ਅਸੀਂ ਪਿੰਡ ਵਿੱਚ ਹੀ ਹੱਲ ਕਰਾਂਗੇ। ਉਹਨਾਂ ਨੂੰ ਕਦੀ ਵੀ ਕਿਤੇ ਆਪਾਂ ਕੋਈ ਪਰੇਸ਼ਾਨੀ ਨਹੀਂ ਹੋਣ ਦਿਆਂਗੇ ਪਿੰਡ ਦੇ ਕਿਸੇ ਬੰਦੇ ਨੂੰ ਵੀ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪਿੰਡ ਨੂੰ ਨਸ਼ੇ ਤੋਂ ਮੁਕਤ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਪਿਆਰ ਨਾਲ। ਜਿਹੜਾ ਵੀ ਨਸ਼ਾ ਵਿਕਦਾ ਹੈ ਉਹ ਨਹੀਂ ਵੇਚਣ ਦਿਆਂਗੇ। ਬਾਕੀ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ, ਸਟਰੀਟ ਲਾਈਟਸ ਹੈਗੀਆਂ, ਉਹ ਸਾਰੀਆਂ ਬਿਲਕੁਲ ਪੂਰੀਆਂ ਕਰਾਂਗੇ ਗੌਰਮੈਂਟ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਅਤੇ NRI ਦੇ ਸਹਿਯੋਗ ਨਾਲ।
ਤੇ ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਪੰਚਾਇਤ ਬਣੀ ਹੈ ਸਰਬਸੰਮਤੀ ਦੇ ਨਾਲ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਅੱਜ ਜੀ?
ਸਰ, ਬਹੁਤ ਹੀ ਖੁਸ਼ੀ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਸਾਡੇ ਕੋਈ ਸਮੱਸਿਆ ਨਹੀਂ ਕਿਸੇ ਤਰ੍ਹਾਂ ਦੀ ਵੀ, ਕਿਸੇ ਨੇ ਵੀ ਕੋਈ ਅਸਹਿਮਤੀ ਨਹੀਂ ਪ੍ਰਗਟ ਕੀਤੀ। ਸਾਰੇ ਬੰਦੇ ਬੜੇ ਪਿਆਰ ਨਾਲ ਸਹਿਮਤ ਹੋਏ ਆ। ਅਸੀਂ ਹੁਣ ਉਹਨਾਂ ਦੀਆਂ ਆਸਾਂ 'ਤੇ ਪੂਰਾ ਉਤਰਨਾ ਅਸੀਂ ਹੈ। ਹੁਣ ਅਸੀਂ ਆਪਣਾ ਦਿਖਾ ਲਾਂਗੇ ਕਿ ਅਸੀਂ 5 ਸਾਲ ਦੇ ਵਿੱਚ ਪਿੰਡ ਵਾਸੀ ਨੂੰ ਕੋਈ ਸਮੱਸਿਆ ਨਹੀਂ ਆਉਣ ਦਿਆਂਗੇ ਕਿਸੇ ਵੀ ਤਰ੍ਹਾਂ ਦੀ। ਉਹ 'ਚੋਂ ਸਾਨੂੰ ਗੌਰਮੈਂਟ ਦਾ ਸਹਿਯੋਗ ਵੀ ਮਿਲੇਗਾ, ਉਹ ਵੀ ਲਵਾਂਗੇ, NRI ਵੀਰਾਂ ਦਾ ਵੀ ਸਹਿਯੋਗ ਲਵਾਂਗੇ। ਸਭ ਦਾ ਸਹਿਯੋਗ ਲੈ ਕੇ ਅਸੀਂ ਸਾਰੇ ਪਿੰਡ ਨੂੰ 5 ਸਾਲ ਪੂਰੇ ਐ ਨਾਲ ਸਹੀ ਰੱਖਾਂਗੇ। ਹਾਂ, ਹੈਲੋ। ਅਤੇ ਬਾਕੀ ਅਸੀਂ ਮਹੀਨੇ ਦੇ ਵਿੱਚ ਇੱਕ ਵਾਰ, ਕਹਿੰਦਾ ਭਾਵ ਸਾਲ 'ਚ ਵਾਰੰਵਾਰ ਇੱਕ ਆਮ ਇਜਲਾਸ ਅਸੀਂ ਬੁਲਾਇਆ ਕਰਾਂਗੇ ਪਿੰਡ ਦੇ ਵਿੱਚ ਸਾਂਝੀ ਜਗ੍ਹਾ 'ਤੇ। ਕਿਸੇ ਵੀ ਮੁਹੱਲੇ ਨੂੰ, ਕਿਸੇ ਵੀ ਬੰਦੇ ਨੂੰ, ਸਾਡੇ ਪਿੰਡ ਦੇ ਵਾਸੀ ਨੂੰ ਕੋਈ ਸਮੱਸਿਆ ਆ, ਉਹ ਸਾਨੂੰ ਦੱਸੇਗਾ, ਅਸੀਂ ਉਹਨੂੰ ਦੂਰ ਕਰਾਂਗੇ। ਸਾਡੇ 'ਚ ਕੋਈ ਕਮੀ ਆ ਉਹ ਦੱਸੇਗਾ। ਬਿਲਕੁਲ ਜੀ ਆਇਆਂ ਨੂੰ, ਮੋਸਟ welcome. ਅਸੀਂ ਵੀ ਆਪਣੇ ਆਪ ਨੂੰ ਜੇ ਸਾਡੇ 'ਚ ਕਮੀ ਹੋਏਗੀ ਤਾਂ ਉਹ ਵੀ ਅਸੀਂ ਠੀਕ ਕਰਾਂਗੇ। ਹਾਂ, ਪਿੰਡ ਵਿੱਚ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਊਗਾ। ਆਲਰੇਡੀ ਅੱਧੇ ਪਿੰਡ ਦੇ ਵਿੱਚ ਸੀਵਰੇਜ ਪੈ ਚੁੱਕਾ ਹੈ।
ਤੇ ਸਾਡੇ ਮੈਂਬਰ ਪੰਚਾਇਤ ਹੀ ਆ ਸ਼੍ਰੀਮਤੀ ਮਨਿੰਦਰ ਕੌਰ ਜੀ, ਜਿਨ੍ਹਾਂ ਨੇ ਉਹ ਸਾਨੂੰ ਜ਼ਮੀਨ ਦਿੱਤੀ ਹੋਈ ਹੈ। ਉਹ ਹੋਰ ਵੀ ਕਹਿੰਦੇ ਆ ਕਿ ਜੇ ਕਮੀ ਹੈ ਤਾਂ ਆਪਾਂ ਹੋਰ ਵੀ ਦਾਨ ਕਰਾਂਗੇ ਤੇ ਅਸੀਂ ਉਹ ਪਿੰਡ ਨੂੰ ਸਾਫ਼ ਸੁਥਰਾ, ਸਟਰੀਟ ਲਾਈਟਸ ਨਾਲ ਸਭ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਮਾਡਲ ਕੋਸ਼ਿਸ਼ ਕਰਾਂਗੇ, ਇੱਕ ਪਿੰਡ ਜਿਹੜਾ ਲੋਕ ਦੇਖਣ ਆਉਣ ਕਿ ਇਹ ਵੀ ਪਿੰਡ ਇੱਕ ਹੈ ਜਿੱਥੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਸਹਿਯੋਗ ਦਿੱਤਾ, ਸਾਨੂੰ ਇੰਨਾ ਮਾਣ ਬਖਸ਼ਿਆ, ਅਸੀਂ ਵੀ ਉਹਦੇ ਤੇ ਪੂਰਾ ਉਤਰਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ, ਨਵੀਂ ਪੰਚਾਇਤ ਬਣੀ ਹੈ ਤੇ ਕੋਈ ਯੂਥ ਲਈ ਕੁਝ ਹੈ ਪਲਾਨ ਤੁਹਾਡੇ ਵੱਲੋਂ?
ਹਾਂਜੀ, ਬਿਲਕੁਲ। ਸਭ ਤੋਂ ਪਹਿਲਾਂ ਤਾਂ ਪਿੰਡ ਦੀ ਇੱਕ ਜਿੰਮ ਆ ਜੋ ਬਹੁਤ ਚਿਰ ਤੋਂ ਬੰਦ ਪਈ ਆ ਅਤੇ ਪਿੰਡ ਦੇ ਜਿਹੜੇ ਸਾਰੀ ਯੂਥ ਆ ਉਹ ਕਾਫੀ ਦੂਰ ਜਾਂਦੀ ਆ ਐਕਸਰਸਾਈਜ਼ ਵਗੈਰਾ ਕਰਨ ਜਾਂ ਜਿੰਮ ਕਰਨ। ਸੋ ਪਿੰਡ ਦੀ ਜਿੰਮ ਨੂੰ ਵਧੀਆ ਬਣਾਇਆ ਜਾਏਗਾ ਤਾਂ ਕਿ ਸਾਰੇ ਇਕੱਠੇ ਰਲ ਮਿਲ ਕੇ ਇੱਥੇ ਹੀ ਇਕੱਠੇ ਰਹਿਣ ਅਤੇ ਐਕਸਰਸਾਈਜ਼ ਵਗੈਰਾ ਕਰਨ ਅਤੇ ਇੱਕ ਗਰਾਊਂਡ ਬਣਾਈ ਜਾਏਗੀ ਪਿੰਡ ਦੀ ਜਿੱਥੇ ਸਾਰੇ ਵਧੀਆ ਟਾਈਮ ਸਪੈਂਡ ਕਰਨ ਇਕੱਠੇ ਅਤੇ ਖੇਡਣ ਅਤੇ ਨਸ਼ਿਆਂ ਤੋਂ ਥੋੜ੍ਹਾ ਦੂਰ ਰਹਿਣ।
ਜੀ ਸਰ, ਕੀ ਹਾਂਜੀ।
ਸਾਡੇ ਪਿੰਡ ਆਉਣ ਦਾ ਬਹੁਤ ਬਹੁਤ ਸਤਿਕਾਰ ਜੀ। ਅਸੀਂ ਜੀ ਸਾਡੇ ਪੰਚਾਇਤ ਮੈਂਬਰ ਜਿੰਨੇ ਵੀ ਬਣੇ ਆ, ਇਹਦੇ ਵਿੱਚ ਮੇਰੀ ਵਾਈਫ ਵੀ ਹੈ, ਇਹ ਸਾਡੇ ਸਤਿਕਾਰਯੋਗ ਚਾਚਾ ਜੀ ਸਾਡੇ ਵੀ ਹੈਗੇ। ਸਾਡੇ ਪਿੰਡ ਦੀ ਪ੍ਰੋਬਲਮ ਇਹ ਸੀ ਜਿਹੜੇ ਪਾਣੀ ਸਿੱਟਣ ਦੀ, ਉਹਦੇ ਵਿੱਚ ਕੋਈ ਥਾਂ ਨਹੀਂ ਸੀ ਪਿੰਡ ਵਾਸੀਆਂ ਤੋਂ ਜਾਂ ਪੰਚਾਇਤ ਕੋਈ। ਉਹ ਮੈਂ ਦਿੱਤਾ ਥਾਂ ਦਿੱਤਾ, ਭਾਵੇਂ ਮੁੱਲ ਦਿੱਤਾ ਆ, ਪਰ ਫਿਰ ਵੀ ਉੱਥੇ ਲਿਆਇਆ ਗਿਆ ਪਾਣੀ। ਉਹ ਹੁਣ ਜੇ ਗਾਂਹ ਵੀ ਲੋੜ ਕਿਤੇ ਪਈ ਆ ਅਤੇ ਉਹ ਦੇਣ ਨੂੰ ਮੈਂ ਤਿਆਰ ਹਾਂ, ਹੁਣ ਵੀ ਤਿਆਰ ਬੈਠਾ ਮੈਂ, ਕਿਉਂਕਿ ਪਾਣੀ ਦੀ ਕਿੱਲਤ ਬਹੁਤ ਹੋ ਰਹੀ ਹੈ ਪਿੰਡ ਦੇ ਵਿੱਚ, ਪ੍ਰੋਬਲਮ ਇਕੱਠਾ ਹੋ ਰਿਹਾ, ਲੰਘਣ ਦੀ ਪ੍ਰੋਬਲਮ ਹੋ ਰਹੀ ਆ, ਅਤੇ ਉਹਦੇ ਕਰਕੇ ਜੇ ਹੋਰ ਲੋੜ ਪੈਂਦੀ ਆ ਤਾਂ ਮੈਂ ਹੋਰ ਤਿਆਰ ਬੈਠਾ ਨਾ। ਠੀਕ ਹੈ ਜੀ। ਹੋਰ ਪਿੰਡ ਦੇ ਆਲੇ ਦੁਆਲੇ ਸਟਰੀਟ ਲਾਈਟਾਂ, ਜਿੱਦਾਂ ਕੋਈ ਲੰਘਣ ਦੀ ਰਾਤ ਨੂੰ ਕੋਈ ਬੁੜੀ ਜਾਂ ਬੰਦਾ ਨਹੀਂ ਥੋੜ੍ਹੀ ਪ੍ਰੋਬਲਮ ਹੁੰਦੀ ਆ, ਉਹਦੇ ਲਈ ਲਾਈਟਾਂ ਇਹਨਾਂ ਨੂੰ ਕਹਿ ਕੇ ਤਿਆਰ ਹੋਣਗੇ, ਕਰਾਵਾਂਗੇ। ਠੀਕ ਹੈ ਜੀ। ਅਤੇ ਬਾਕੀ ਜਿੰਨੇ ਵੀ ਕੰਮ ਰਹਿੰਦੇ ਪੂਰੇ ਹੋਣਗੇ। ਜਿਹੜੀਆਂ ਪਿਛਲੀਆਂ ਪੰਚਾਇਤਾਂ ਤੋਂ ਕੰਮ ਰਹਿ ਗਿਆ, ਉਹ ਅੱਗੇ ਤੋਂ ਕੰਮ ਪੂਰੇ ਕਰਨ ਦੀ ਸਹਿਯੋਗ ਦੇ ਨਾਲ ਕਰਨਗੇ ਜੀ ਉਹ। ਬਾਕੀ ਜਿੰਨੇ ਕੰਮ ਕੰਮ ਪਿੱਛੇ ਤੋਂ ਵੀ ਜਿਹੜੇ ਪਿੱਛੇ ਸੀਗੇ, ਪਰ ਉਹ ਪਿੱਛੇ ਥੋੜ੍ਹੀ ਪ੍ਰੋਬਲਮ ਸਾਡੇ ਸਰਪੰਚ ਸਾਹਿਬ ਦੀ ਮੌਤ ਹੋ ਗਈ ਸੀ
ਸਾਡੀ ਪੰਚਾਇਤ ਪਹਿਲਾਂ ਵੀ ਬਹੁਤ ਵਧੀਆ ਸੀ।
ਅੱਛਾ ਜੀ।
ਅਤੇ ਉਹਦੇ ਕਰਕੇ ਸਾਰੇ ਕੰਮ ਅਧੂਰੇ ਹੋ ਗਏ ਅਤੇ ਪਰ ਪੂਰੇ ਨਹੀਂ ਹੋ ਸਕੇ, ਉਹਦੇ ਵਿੱਚ ਹੀ ਮੌਤ ਹੋ ਗਈ ਸੀ ਉਹਨਾਂ ਦੀ। ਅਤੇ ਬਾਕੀ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵੀ ਜੇ ਪ੍ਰੋਬਲਮ ਪਿੰਡ ਨੂੰ ਪੈ ਰਹੀ ਹੈ ਹੋਰ ਪਾਣੀ ਦੀ ਉੱਥੇ ਸਿੱਟਣ ਦੀ, ਲੈ ਕੇ ਜਾਣ ਦੀ, ਤਾਂ ਮੈਂ ਹੋਰ ਥਾਂ ਦੇਣ ਨੂੰ ਤਿਆਰ ਬੈਠਾ ਹਾਂ ਜੀ। ਠੀਕ ਹੈ ਜੀ। ਅਤੇ
ਤੇ ਜਿਹੜੀ ਜਿਹੜੀ ਪੰਚਾਇਤ ਸਰ ਬਣੀ ਹੈ ਸਰਬਸੰਮਤੀ ਨਾਲ, ਕੋਈ ਆਸ ਸੀ ਕਿ ਬਣ ਸਕਦੀ ਹੈ ਪੰਚਾਇਤ ਸਰਬਸੰਮਤੀ?
ਬਿਲਕੁਲ ਬਿਲਕੁਲ ਆਸ ਸੀਗੀ ਜੀ, ਬਹੁਤ ਵਧੀਆ ਪੰਚਾਇਤ ਬਣੀ ਹੈ ਜੀ। ਤਾਂ ਜਿਹੜੀ ਆਸ ਸੀਗੀ ਸਾਨੂੰ ਵੀ ਵਧੀਆ ਮੈਂਬਰ ਬਣੇ, ਸਾਰੇ ਮੈਂਬਰ ਵਧੀਆ ਮੈਂਬਰ ਹੈ।